ਪਿਛਲੇ ਕੁਝ ਦਿਨਾਂ ਤੋਂ Afsana Khan ਦਾ ਸੋਸ਼ਲ ਮੀਡੀਆ 'ਤੇ ਕਾਫੀ ਵਿਰੋਧ ਹੋ ਰਿਹਾ ਹੈ। ਇਸ ਦਾ ਕਾਰਨ ਹੈ ਕਿ ਹਾਲ ਹੀ ਵਿੱਚ Sidhu Moosewala ਦੀ ਤੀਜੀ ਬਰਸੀ ਸੀ, ਪਰ Afsana Khan ਉਸ ਦਿਨ ਕਿਸੇ ਵੀ ਸਮਾਗਮ ਵਿੱਚ ਨਹੀਂ ਦਿਖੀ। ਇਹ ਦੇਖ ਕੇ ਸਿੱਧੂ ਦੇ ਫੈਨਸ ਤੇ ਉਹਦੇ ਮਾਪਿਆਂ ਨੇ Afsana Khan 'ਤੇ ਗੁੱਸਾ ਜਤਾਇਆ, ਕਿਉਂਕਿ ਉਹ ਹਰ ਸਾਲ ਉਸ ਦੇ ਨਾਲ ਰੱਖੜੀ ਵੀ ਮਨਾਉਂਦੀ ਸੀ ਅਤੇ ਉਸ ਨੂੰ ਆਪਣੇ ਵੀਰ ਵਾਂਗ ਮੰਨਦੀ ਸੀ। ਇੰਡਸਟਰੀ ਦੇ ਹੋਰ ਕਈ ਗਾਇਕਾਂ ਨੇ ਵੀ ਬਰਸੀ 'ਤੇ ਹਾਜ਼ਰੀ ਲਗਾਈ, ਜਿਸ ਕਰਕੇ ਲੋਕਾਂ ਨੂੰ ਪੂਰੀ ਉਮੀਦ ਸੀ ਕਿ Afsana Khan ਜ਼ਰੂਰ ਆਵੇਗੀ। ਪਰ ਜਦੋਂ ਉਹ ਨਹੀਂ ਆਈ ਤਾਂ ਲੋਕਾਂ ਨੇ ਸੋਸ਼ਲ ਮੀਡੀਆ 'ਤੇ ਉਸ ਨੂੰ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ। ਹੁਣ Afsana Khan ਨੇ ਆਪਣੀ ਸਫਾਈ ਦਿੱਤੀ ਹੈ ਕਿ ਉਹ ਅਜੇ ਵੀ ਸਿੱਧੂ ਨੂੰ ਆਪਣੇ ਦਿਲੋਂ ਵੀਰ ਮੰਨਦੀ ਹੈ। ਕੁਝ ਨਿੱਜੀ ਕਾਰਨਾਂ ਕਰਕੇ ਉਹ ਬਰਸੀ 'ਤੇ ਸ਼ਾਮਲ ਨਹੀਂ ਹੋ ਸਕੀ। ਉਹਨੇ ਦੱਸਿਆ ਕਿ ਉਹਦੀ ਗੱਲ ਸਿੱਧੂ ਦੀ ਮਾਂ ਨਾਲ ਹੋਈ ਸੀ ਅਤੇ ਉਹਨਾਂ ਨੇ ਕੋਈ ਨਾਰਾਜ਼ਗੀ ਨਹੀਂ ਦੱਸੀ। ਅਫਸਾਨਾ ਨੇ ਕਿਹਾ ਕਿ ਲੋਕ ਬਿਨਾਂ ਗੱਲ ਤੋਂ ਉਸ ਨੂੰ ਜੱਜ ਕਰ ਰਹੇ ਨੇ। ਸਿੱਧੂ ਮੇਰੇ ਲਈ ਕੀ ਸੀ, ਇਹ ਸਿਰਫ਼ ਮੈਂ ਜਾਣਦੀ ਹਾਂ, ਅਫਸਾਨਾ ਨੇ ਆਖਿਆ। ਤੁਸੀਂ ਵੀ ਇਸ ਮੁੱਦੇ 'ਤੇ ਆਪਣੇ ਵਿਚਾਰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦਿਓ। ਜੇ ਤੁਸੀਂ ਹਰ ਇੱਕ ਪੰਜਾਬੀ ਵੀਡੀਓ ਸਭ ਤੋਂ ਪਹਿਲਾਂ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।